ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅਜੋਕੇ ਸਮੇਂ ਦੇ ਵਿੱਚ ਕਿਤੇ ਕਿਤੇ ਆ ਕੇ ਸਾਡੀ ਲਾਈਫ ਸਟਾਈਲ ਨੇ ਸਾਡੇ ਅੱਜ ਦੇ ਜੀਵਨ, ਖਾਸ ਕਰਕੇ ਸਾਡੀ ਸਿਹਤ ਦੇ ਉੱਪਰ ਕਾਫੀ ਇਸ ਦਾ ਅਸਰ ਪਾਇਆ। ਗੱਲ ਕਰਦੇ ਹਾਂ ਅਨੇਕਾਂ ਬਿਮਾਰੀਆਂ ਅੱਜ ਕੱਲ੍ਹ ਦੇ ਸਮੇਂ 'ਚ, ਖਾਸ ਕਰਕੇ ਛੋਟੀ ਉਮਰ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ 25 ਜਾਂ 30 ਸਾਲ ਤੋਂ ਬਾਅਦ ਲੋਕਾਂ ਨੂੰ ਕਾਫੀ ਬਿਮਾਰੀਆਂ ਘੇਰਦੀਆਂ, ਜਿਹੜੀਆਂ ਪਿਛਲੇ ਜ਼ਮਾਨੇ ਦਸ਼ਕਾਂ ਤੋਂ ਜਿਹੜੀਆਂ 50 ਸਾਲ ਤੋਂ ਬਾਅਦ ਹੁੰਦੀਆਂ ਸੀ, ਚਾਹੇ ਉਹ ਹਾਰਟ ਫੇਲੀਅਰ ਦੀ ਗੱਲ ਕੀਤੀ ਜਾਂਦੀ, ਚਾਹੇ ਸਟ੍ਰੋਕ ਦੀ ਗੱਲ ਕੀਤੀ ਜਾਂਦੀ। ਅਕਤੂਬਰ ਦਾ ਮਹੀਨਾ ਤਾਂ ਅਕਤੂਬਰ ਦਾ ਮਹੀਨਾ ਪੂਰਾ ਮਹੀਨਾ ਇਸ ਨੂੰ ਸਟ੍ਰੋਕ ਮਹੀਨੇ ਦੇ ਮੰਥ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਸਾਡੀ ਲਾਈਫ ਸਟਾਈਲ ਨੇ ਜਿਹੜਾ ਅਜੋਕਾ ਸਾਡਾ ਸਮੇਂ ਦੇ ਵਿੱਚ ਜਿਹੜਾ ਸਾਡੀ ਸਿਹਤ ਦੇ ਉੱਪਰ ਅਸਰ ਪਾਇਆ, ਸਾਡੀ ਲਾਈਫ ਸਟਾਈਲ ਨੂੰ, ਸਾਡੀ ਸਿਹਤ ਨੂੰ ਉਹਦਾ ਨੁਕਸਾਨ ਹੋ ਰਿਹਾ, ਕਿਤੇ ਆ ਕੇ ਇਹ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਇੱਕ ਆਉਣ ਵਾਲੀ ਗੰਭੀਰ ਸਮੱਸਿਆ ਵੀ ਹੈਗੀ ਹੈ। ਸਟ੍ਰੋਕ ਕੀ ਹੈ, ਕਿੱਥੋਂ ਇਹ ਪੈਦਾ ਹੁੰਦਾ ਹੈ ਔਰ ਮਰੀਜ਼ ਨੂੰ ਕਦੋਂ ਪਤਾ ਲੱਗਦਾ ਤੇ ਸਟ੍ਰੋਕ ਕਿਸ ਤਰ੍ਹਾਂ ਦੇ, ਕਿੰਨੇ ਪ੍ਰਕਾਰ ਦੇ ਹੁੰਦੇ, ਇਸ ਸਾਰੇ ਗੰਭੀਰ ਸਮੱਸਿਆ ਬਾਰੇ ਅਸੀਂ ਗੱਲ ਕਰਾਂਗੇ। ਮੇਰੇ ਨਾਲ ਮੌਜੂਦ ਹੈ ਲੁਧਿਆਣਾ ਦੇ ਹੀ ਪ੍ਰਸਿੱਧ CMC hospital ਦੇ ਮਾਹਿਰ ਨਿਊਰੋਲੋਜਿਸਟ ਡਾਕਟਰ ਰਾਜੇਸ਼ਵਰ ਜੀ। ਨਮਸਕਾਰ ਜੀ।
ਨਮਸਕਾਰ ਜੀ।
ਸਰ, ਕਿੱਦਾਂ ਦੀ ਸਟ੍ਰੋਕ ਹੈ, ਬੜੇ ਅੱਜ ਅੱਗੇ ਸਟ੍ਰੋਕ ਹੁੰਦੇ ਸੀ 50 ਤੋਂ ਆਫਟਰ 50, ਹੁਣ ਤਾਂ 25 ਸਾਲ ਜਾਂ 30 ਸਾਲ ਨੂੰ ਵੀ ਸਟ੍ਰੋਕ ਹੁੰਦੇ ਆ, ਚਾਹੇ ਉਹ ਹਾਰਟ ਦਾ ਸਟ੍ਰੋਕ ਹੋਵੇ, ਬ੍ਰੇਨ ਦਾ ਸਟ੍ਰੋਕ ਹੋਵੇ, ਹੋਰ ਵੀ ਸਟ੍ਰੋਕ ਹੁੰਦੇ। ਸਟ੍ਰੋਕ ਕੀ ਚੀਜ਼ ਹੈ, ਕਿੱਥੋਂ ਹੁੰਦਾ ਹੈ, ਇਹਦੇ ਕੀ ਲੱਛਣ ਹੁੰਦੇ?
ਅੱਜ ਅਸੀਂ ਸਟ੍ਰੋਕ ਬਾਰੇ ਗੱਲ ਕਰਾਂਗੇ। ਜਿਸ ਤਰ੍ਹਾਂ ਅਸੀਂ ਹਾਰਟ ਅਟੈਕ ਕਹਿੰਦੇ ਹਾਂ, ਇਸ ਤਰ੍ਹਾਂ ਹੀ ਬ੍ਰੇਨ ਅਟੈਕ ਜਾਂ ਉਹਦਾ ਦੂਸਰਾ ਨਾਮ ਸਟ੍ਰੋਕ ਹੈ। ਜੇ ਅਸੀਂ ਸਟ੍ਰੋਕ ਦੀ ਗੱਲ ਕਰੀਏ ਤਾਂ ਪੂਰੀ ਦੁਨੀਆ ਦੇ ਉੱਤੇ ਸਟ੍ਰੋਕ ਦੂਸਰੀ ਇੱਕ ਐਸੀ ਬਿਮਾਰੀ ਹੈ ਜਿਹਦੇ ਨਾਲ ਲੋਕਾਂ ਦੀ ਮੈਕਸੀਮਮ ਡੈਥ ਹੁੰਦੀ ਹੈ ਤੇ ਇਹ ਸਭ ਤੋਂ ਵੱਡਾ ਇੱਕ ਇੱਦਾਂ ਦਾ ਕਾਰਨ ਹੈ ਜਿਹਦੇ ਨਾਲ ਮਰੀਜ਼ ਬਿਸਤਰ 'ਤੇ ਪੈ ਜਾਂਦਾ ਹੈ ਤੇ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਇੰਡੀਪੈਂਡੈਂਟ ਕੰਮ ਨਹੀਂ ਕਰ ਸਕਦਾ। ਤਾਂ ਬ੍ਰੇਨ ਸਟ੍ਰੋਕ ਹੈ ਕਿ ਇਹਦੇ ਵਿੱਚ ਬੇਸਿਕਲੀ ਜਿਹੜਾ ਸਾਡਾ ਬ੍ਰੇਨ ਹੈ ਉਹ ਨਾਰਮਲ ਕੰਮ ਕਰਨਾ ਬੰਦ ਕਰ ਦਿੰਦਾ। ਉਹਦੇ ਜਿਹੜੇ ਸੈੱਲ ਹੁੰਦੇ ਨੇ, ਕੁਛ ਪਾਰਟ ਬ੍ਰੇਨ ਦਾ ਡੈਮੇਜ ਹੋ ਜਾਂਦਾ ਹੈ ਤੇ ਇਹਦੇ ਦੋ ਕਾਰਨ ਮੰਨੇ ਜਾਂਦੇ ਨੇ। ਇੱਕ ਦੇ ਵਿੱਚ ਬ੍ਰੇਨ ਦੀ ਜਿਹੜੀਆਂ ਨਸਾਂ ਉਹਨੂੰ ਬਲੱਡ ਸਪਲਾਈ ਕਰਦੀਆਂ ਨੇ, ਉਹ ਬੰਦ ਹੋ ਜਾਂਦੀ ਹੈ, ਜਿਹਦੇ ਕਰਕੇ ਪਾਰਟੀਕੂਲਰ ਏਰੀਆ ਜਿਹੜਾ ਸਾਡੀ ਬਾਡੀ ਦਾ ਫੰਕਸ਼ਨ ਕਰਦਾ ਹੈ। ਉਦਾਹਰਨ ਦੇ ਤੌਰ 'ਤੇ ਜੇ ਕਿਸੇ ਵਿਅਕਤੀ ਨੂੰ ਦਿਮਾਗ ਦੇ ਖੱਬੇ ਪਾਸੇ ਮੇਨ ਨਸ ਬੰਦ ਹੋ ਜੇ ਤੇ ਉਹਦਾ ਸੱਜਾ ਪਾਸਾ ਚੱਲਣਾ ਬੰਦ ਹੋ ਜਾਂਦਾ ਹੈ ਤੇ ਉਹਦੀ ਆਵਾਜ਼ ਔਰ ਬੋਲਣ ਦੀ ਸ਼ਕਤੀ ਚਲੀ ਜਾਂਦੀ ਹੈ, ਸਮਝਣ ਦੀ ਸ਼ਕਤੀ ਵੀ ਚਲੀ ਜਾਂਦੀ ਹੈ। ਅਲੱਗ-ਅਲੱਗ ਤਰ੍ਹਾਂ ਦੇ ਸਟ੍ਰੋਕ ਹੁੰਦੇ ਨੇ। ਇਹ ਉਹ ਸਟ੍ਰੋਕ ਦੀ ਮੈਂ ਗੱਲ ਕਰ ਰਿਹਾ ਜਿਹਦੇ ਵਿੱਚ ਨਸ ਬੰਦ ਹੋ ਜਾਂਦੀ ਹੈ। ਇਸ ਤੋਂ ਇਲਾਵਾ ਦੂਸਰੀ ਕਿਸਮ ਦਾ ਸਟ੍ਰੋਕ ਹੁੰਦਾ ਹੈ ਜਿਹਦੇ ਵਿੱਚ ਨਸ ਬੰਦ ਨਹੀਂ ਹੁੰਦੀ, ਲੇਕਿਨ ਨਸ ਦੇ ਵਿੱਚੋਂ ਬਲੱਡ ਲੀਕ ਹੋ ਜਾਂਦਾ ਹੈ, ਜਾਂ ਅਸੀਂ ਜਿਹਨੂੰ ਅਸੀਂ ਬ੍ਰੇਨ ਹੈਮਰੇਜ ਕਹਿੰਦੇ ਹਾਂ। ਤੇ ਇਹ ਆਮ ਤੌਰ 'ਤੇ ਇਹ ਦੋ ਟਾਈਪਸ ਦੇ ਵਿੱਚ ਅਸੀਂ ਇਹਨੂੰ ਡਿਵਾਈਡ ਕਰਦੇ ਹਾਂ ਤੇ ਦੋਨਾਂ ਦਾ ਇਲਾਜ ਵੀ ਅਲੱਗ-ਅਲੱਗ ਹੁੰਦਾ ਹੈ। ਦੂਸਰਾ ਤੁਹਾਡਾ ਸਵਾਲ ਸੀਗਾ ਕਿ ਸਟ੍ਰੋਕ ਹੁੰਦਾ ਕਿਉਂ ਹੈ। ਜੇ ਅਸੀਂ ਇਹਦੇ ਕਾਰਨਾਂ ਵੱਲ ਜਾਈਏ ਤਾਂ ਦੋਨੋਂ ਤਰ੍ਹਾਂ ਦੇ ਸਟ੍ਰੋਕ ਦੇ ਕਾਰਨ ਆਲਮੋਸਟ ਸਿਮਿਲਰ ਹੀ ਹੁੰਦੇ ਨੇ, ਜਿਹਨੂੰ ਅਸੀਂ ਰਿਸਕ ਫੈਕਟਰ ਵੀ ਕਹਿੰਦੇ ਹਾਂ।
ਸਭ ਤੋਂ ਇੰਪੋਰਟੈਂਟ ਰਿਸਕ ਫੈਕਟਰ ਹੈ high blood pressure, blood pressure ਦੀ ਪ੍ਰੋਬਲਮ। ਆਮ ਤੌਰ ਤੇ ਸਾਡੀ ਸੁਸਾਇਟੀ ਦੇ ਵਿੱਚ ਲੋਕ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਨੂੰ ਬਹੁਤ ਲਾਈਟਲੀ ਲੈਂਦੇ ਨੇ, ਕਿਉਂਕਿ ਬੀਪੀ ਆਮ ਤੌਰ ਤੇ ਜਦੋਂ ਵੱਧਦਾ ਹੈ ਤੇ ਇੱਕਦਮ ਕਿਸੇ ਵੀ ਮਰੀਜ਼ ਨੂੰ ਕੋਈ ਜ਼ਿਆਦਾ ਸਿੰਪਟਮ ਨਹੀਂ ਆਉਂਦੇ, ਜਿਹਦੇ ਕਰਕੇ ਲੋਕ ਇਸ ਚੀਜ਼ ਨੂੰ ਇਗਨੋਰ ਕਰਦੇ ਨੇ। ਲੇਕਿਨ ਹੁੰਦਾ ਕੀ ਹੈ ਕਿ ਲੰਬੇ ਸਮੇਂ ਤੱਕ ਜਦੋਂ ਬੀਪੀ ਵੱਧਦਾ ਰਹਿੰਦਾ ਹੈ, ਅਨਕੰਟਰੋਲਡ ਰਹਿੰਦਾ ਹੈ, ਤੇ ਉਹ ਨਸਾਂ ਨੂੰ ਖਰਾਬ ਕਰ ਦਿੰਦਾ ਹੈ ਤੇ ਲੰਮੇ ਸਮੇਂ ਚਲਦੇ ਚਲਦੇ ਉਹ ਨਸਾਂ ਦੇ ਵਿੱਚ ਜਾਂ ਤਾਂ ਕਲੌਟ ਬਣ ਸਕਦਾ ਹੈ ਜਾਂ ਉਹ ਨਸ ਰਪਚਰ ਹੋ ਜਾਂਦੀ ਹੈ, ਜਿਹਦੇ ਕਰਕੇ ਬ੍ਰੇਨ ਹੈਮਰੇਜ ਹੋ ਜਾਂਦਾ। ਦੋਨਾਂ ਤਰ੍ਹਾਂ ਦੇ ਸਟ੍ਰੋਕ ਖਤਰਨਾਕ ਹੁੰਦੇ ਨੇ। ਦੋਨਾਂ ਦੇ ਵਿੱਚ ਮਰੀਜ਼ ਡਿਸੇਬਲ ਹੋ ਜਾਂਦਾ ਹੈ, ਉਹਦੀ ਜਾਨ ਵੀ ਜਾ ਸਕਦੀ ਹੈ ਤੇ ਇਹਨਾਂ ਦੇ ਜਿਹੜੇ ਸਿੰਪਟਮਸ ਹੈ, ਉਹ ਵੀ ਆਲਮੋਸਟ ਸਿਮਿਲਰ ਹੀ ਹੁੰਦੇ ਨੇ।
ਪੈਰਾਲਿਸਿਸ ਦਾ ਅਟੈਕ ਨੂੰ ਇਸੇ ਕਾਰਨ ਹੁੰਦਾ ਜਿਹੜਾ ਸਟ੍ਰੋਕ ਹੁੰਦਾ?
ਹਾਂਜੀ, ਹਾਂ।
ਆਮ ਪੇਸ਼ੈਂਟ ਨੂੰ ਪੈਰਾਲਿਸਿਸ ਅਟੈਕ ਹੁੰਦਾ। ਅਗਰ ਇੱਦਾਂ ਦੇ ਅਟੈਕ ਹੁੰਦੇ ਤਾਂ ਆਮ ਕੀ ਹੁੰਦਾ, ਜਿਹੜੇ ਪਿੰਡ ਦੇ ਲੋਕ, ਖਾਸ ਕਰਕੇ ਪਿੰਡਾਂ ਦੇ ਲੋਕ ਹੈ, ਉਹ ਘਰ ਦੇ ਵਿੱਚ ਜਾਂ ਅਫੀਮ ਦੇ ਦਿੰਦੇ ਆ। ਕੀ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਹੀ?
ਦੇਖੋ, ਅਫੀਮ ਸਾਡੀ ਸੁਸਾਇਟੀ ਦੇ ਵਿੱਚ ਬਹੁਤ ਫੇਮਸ ਹੈ। ਇਨਫੈਕਟ ਲੋਕ ਮੈਡੀਕਲ ਟਰੀਟਮੈਂਟ ਨਾਲੋਂ ਜ਼ਿਆਦਾ ਇਹਦੇ ਵਿੱਚ ਕਈ ਵਾਰ ਵਿਸ਼ਵਾਸ ਕਰਦੇ ਨੇ, ਲੇਕਿਨ ਅਫੀਮ ਦੇਣ ਤੋਂ ਬਾਅਦ ਜਦੋਂ ਕੁਝ ਫਰਕ ਨਹੀਂ ਪੈਂਦਾ ਤੇ ਉਹ ਸਾਡੇ ਕੋਲ ਲੈ ਕੇ ਆਉਂਦੇ ਨੇ। ਤੇ ਤੁਹਾਡੇ ਸਵਾਲ ਦਾ ਆਨਸਰ ਹੈ ਕਿ ਸਾਇੰਟੀਫਿਕਲੀ ਇਹਦਾ ਅੱਜ ਦੀ ਡੇਟ 'ਚ ਕੋਈ ਰੋਲ ਨਹੀਂ ਹੈ।
ਰਿਸਕ ਫੈਕਟਰ ਵੱਧ ਜਾਂਦਾ ਹੈ ਤਾਂ ਅਗਰ ਅਫੀਮ ਦਿੰਦੇ ਤਾਂ ਆਪਣੀ?
ਇਹਦੇ ਨਾਲ ਦੇਖੋ, ਪੇਸ਼ੈਂਟ ਨੂੰ ਥੋੜਾ ਇੱਕ ਤਰ੍ਹਾਂ ਦਾ ਰਿਲੈਕਸੇਸ਼ਨ ਮਿਲਦੀ ਹੈ, ਬਟ ਇਹ ਪੈਰਾਲਾਈਜ਼ ਦਾ ਇਲਾਜ ਨਹੀਂ ਹੈ। ਇੱਕ ਤਰ੍ਹਾਂ ਦਾ ਨਸ਼ਾ ਕਹਿ ਲਓ।
ਮੈਂ ਗੱਲ ਕੀਤੀ ਸੀ ਵੀ ਅਜੋਕੇ ਸਮੇਂ ਦੇ ਵਿੱਚ ਲਗਾਤਾਰ ਨੌਜਵਾਨਾਂ ਨੂੰ ਵੀ ਇਹ ਸ਼ਿਕਾਇਤ ਹੁੰਦੀ ਹੈ, ਸਟ੍ਰੋਕ ਹੁੰਦਾ, ਚਾਹੇ ਉਹ ਹਾਰਟ ਦਾ ਹੋਵੇ ਜਾਂ ਬ੍ਰੇਨ ਦਾ ਹੋਵੇ। ਕਿਸ ਤਰ੍ਹਾਂ ਦੇਖਦੇ ਹੋ, ਇਹ ਸਟਾਰਟਿੰਗ ਕਿੱਥੋਂ ਹੁੰਦੀ ਆ? ਛੋਟੀ ਏਜ ਤੋਂ ਵੀ ਜਿਹੜਾ ਸਟ੍ਰੋਕ ਦੀ ਕਾਫੀ ਕੇਸਿਸ ਸਾਹਮਣੇ ਆਏ ਹੈਗੇ।
ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਬ੍ਰੇਨ ਸਟ੍ਰੋਕ ਦੇ ਜਿਹੜੇ ਆਮ ਕਾਰਨ ਨੇ, ਰਿਸਕ ਫੈਕਟਰ ਨੇ, ਉਹ ਹਾਈਪਰਟੈਂਸ਼ਨ ਹੈ, ਬਲੱਡ ਪ੍ਰੈਸ਼ਰ ਦਾ ਵਧਣਾ, ਬਲੱਡ ਸ਼ੂਗਰ, ਕੋਲੇਸਟ੍ਰੋਲ ਦਾ ਵਿਗੜ ਜਾਣਾ, ਓਬੀਸਿਟੀ, ਮੋਟਾਪਾ ਹੋਣਾ, ਜਾਂ ਕੁਝ ਲੋਕਾਂ ਦੇ ਵਿੱਚ ਉਹਨਾਂ ਦੇ ਜਿਹੜੇ ਬਲੱਡ ਦੇ ਜੰਮਣ ਦੀ ਸ਼ਕਤੀ ਹੈ, ਉਹ ਵੱਧ ਜਾਂਦੀ ਹੈ due to some genetic or inherited causes, ਤੇ ਇਹ ਸਾਰੀਆਂ ਚੀਜ਼ਾਂ ਸਟ੍ਰੋਕ ਦੇ ਰਿਸਕ ਨੂੰ ਵਧਾਉਂਦੀਆਂ ਨੇ। ਦੂਸਰਾ ਤੁਹਾਡਾ ਸਵਾਲ ਸੀਗਾ ਕਿ ਯੰਗ ਲੋਕਾਂ ਦੇ ਵਿੱਚ ਵੀ ਇਹ ਪਾਇਆ ਜਾਂਦਾ ਹੈ ਨਾ, ਉਹਦੇ ਕਾਰਨ ਹੁੰਦੇ ਨੇ, ਜਿਸ ਤਰ੍ਹਾਂ ਅੱਜ ਕੱਲ੍ਹ ਕੁਛ ਨੌਜਵਾਨ ਜਿਮ ਪ੍ਰੋਡਕਟ ਵੀ ਯੂਜ਼ ਕਰਦੇ ਨੇ, ਠੀਕ ਹੈ, ਉਹਦੇ ਕਿਸੇ ਕਿਸੇ ਦੇ ਨਾਲ ਬੀਪੀ ਵਧਣਾ ਸ਼ੁਰੂ ਹੋ ਸਕਦਾ ਹੈ, ਉਹਦੇ ਨਾਲ ਵੀ ਦਿੱਕਤ ਆ ਸਕਦੀ ਹੈ। ਕੁਛ ਲੋਕ ਨਸ਼ਾ ਕਰਦੇ ਨੇ, ਮੈਡੀਕਲ ਨਸ਼ਾ ਕਰਦੇ ਨੇ, ਉਹਦੇ ਨਾਲ ਬਲੱਡ ਪ੍ਰੈਸ਼ਰ ਦੇ ਵਿੱਚ ਆਲਟਰੇਸ਼ਨ ਹੋ ਸਕਦੀ ਹੈ, ਉਹਦੇ ਨਾਲ ਸਟ੍ਰੋਕ ਹੋ ਜਾਂਦਾ ਹੈ।
ਡਾਕਟਰ ਸਾਹਿਬ, ਇੱਕ ਗੱਲ ਕੀਤੀ ਸੀ ਪਹਿਲਾਂ ਵੀ ਬ੍ਰੇਨ ਦੀ ਇੱਕ ਨਰਵਸ ਬੰਦ ਹੋ ਜਾਵੇ, ਕੰਮ ਕਰਨਾ ਬੰਦ ਤਾਂ ਰਾਈਟ ਸਾਈਡ ਉਹਨੂੰ ਪੈਰਾਲਿਸਿਸ ਦਾ ਅਟੈਕ ਹੋ ਜਾਂਦਾ, ਬੰਦ ਕਰਨ ਸਰੀਰ ਕੰਮ ਕਰਨਾ ਬੰਦ ਕਰਦਾ। ਅਗਰ ਬ੍ਰੇਨ ਬੰਦ ਹੋ ਜਾਂਦਾ ਡਿਊਰਿੰਗ ਪੇਸ਼ੈਂਟ ਦੀ ਇਲਾਜ ਦੌਰਾਨ, ਕੀ ਉਹ ਬੰਦਾ ਡੈਡ ਡਿਕਲੇਅਰ ਹੁੰਦਾ ਐਜ਼ ਪਰ ਮੈਡੀਕਲ ਸਾਇੰਸ ਵੱਲੋਂ?
ਤੁਹਾਡਾ ਇਹ ਜਿਹੜਾ ਕੁਐਸਚਨ ਹੈ, ਇਹ ਇੱਕ ਥੋੜਾ ਕੰਪਲੈਕਸ ਕੁਐਸਚਨ ਹੈ। ਇਹਦੇ 'ਚ ਸਟ੍ਰੋਕ ਦੇ ਜਿਹੜੇ ਮੈਕਸਿਮਮ ਪੇਸ਼ੈਂਟ ਹੁੰਦੇ ਨੇ, ਉਹਦੇ ਆਮ ਤੌਰ ਤੇ ਉਹ ਇੰਨੀ ਜਲਦੀ ਬ੍ਰੇਨ ਡੈਡ ਨਹੀਂ ਹੁੰਦੇ, ਖਾਸ ਤੌਰ ਤੇ ਜੇ ਉਹ ਟਾਈਮ ਸਿਰ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਜਾਏ। ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਕੋਈ ਮੇਨ ਨਸ ਬੰਦ ਹੋ ਗਈ, ਉਹ ਨਸ ਨੂੰ ਖੋਲ੍ਹਣ ਦੇ ਟਰੀਟਮੈਂਟ ਬਾਰੇ ਵੀ ਮੈਂ ਜਾਣਕਾਰੀ ਦੇਵਾਂਗਾ। ਅੱਜ ਦੀ ਡੇਟ ਦੇ ਵਿੱਚ all over the world, including India, Punjab, ਜੇ ਕਿਸੇ ਦੀ ਨਸ ਬੰਦ ਹੋ ਜਾਂਦੀ ਹੈ, ਜਿਹਨੂੰ ਅਸੀਂ ਇਸ਼ਕੀਮਿਕ ਸਟ੍ਰੋਕ ਕਹਿੰਦੇ ਹਾਂ, ਉਹਦੇ 'ਚ ਦੋ ਤਰ੍ਹਾਂ ਦੇ ਮੇਜਰ ਟਰੀਟਮੈਂਟ ਨੇ। ਇੱਕ ਨੂੰ ਅਸੀਂ ਇੰਟਰਾਵੀਨਸ ਥ੍ਰੋਮਬੋਲਾਈਸਿਸ ਕਹਿੰਦੇ ਹਾਂ, ਜਿਹਦੇ ਵਿੱਚ ਕਲੌਟ ਨੂੰ ਬਰਸਟ ਕਰਨ ਵਾਲਾ ਇੱਕ ਇੰਜੈਕਸ਼ਨ ਦਿੱਤਾ ਜਾਂਦਾ ਹੈ। ਆਮ ਤੌਰ ਤੇ ਉਹ 4.5 ਘੰਟੇ ਦੇ ਵਿੱਚ ਦਿੱਤਾ ਜਾਂਦਾ। ਉਸ ਤੋਂ ਇਲਾਵਾ ਇਸ ਤੋਂ ਹਾਇਰ ਲੈਵਲ ਦਾ ਟਰੀਟਮੈਂਟ ਹੁੰਦਾ ਐਂਡੋਵੈਸਕੂਲਰ ਟਰੀਟਮੈਂਟ, ਜਿਹੜਾ ਕਿ ਸਾਡੇ ਹਸਪੀਟਲ 'ਚ ਵੀ ਅਵੇਲੇਬਲ ਹੈ। ਇਹਦੇ ਵਿੱਚ ਅਸੀਂ ਜਿੱਦਾਂ ਕਿਸੇ ਦੀ ਨਸ ਬੰਦ ਹੋ ਜੇ, ਜ਼ਿਆਦਾ ਵੱਡਾ ਕਲੌਟ ਹੋਏ, ਤਾਂ ਉਹਨੂੰ ਅਸੀਂ ਸਟੈਂਟ ਦੇ ਰਾਹੀਂ ਰਿਮੂਵ ਕਰ ਦਿੰਦੇ ਹਾਂ। ਉਹਦੇ ਨਾਲ ਨਸ ਖੁੱਲ੍ਹ ਜੇ ਤਾਂ 70 ਤੋਂ 80% ਚਾਂਸ ਹੁੰਦੇ ਆ ਕਿ ਪੇਸ਼ੈਂਟ ਦੀ ਰਿਕਵਰੀ ਆਊਟਕਮ ਅੱਛੀ ਹੋਏਗੀ।
ਬ੍ਰੇਨ ਹੈਮਰੇਜ ਦਾ ਜਿਹੜਾ ਪੇਸ਼ੈਂਟ ਹੁੰਦਾ, ਉਹਨੂੰ ਕਿੰਨੀ ਦੇਰ ਦੇ ਵਿੱਚ ਹਸਪੀਟਲਾਈਜ਼ ਟਰੀਟਮੈਂਟ ਦੇ ਸਕਦੇ ਤਾਂ ਕਿ ਉਸ ਦੀ ਜਾਨ ਬਚ ਸਕਦੀ ਹੈ?
ਦੇਖੋ, ਸਟ੍ਰੋਕ ਦੇ ਵਿੱਚ ਪੇਸ਼ੈਂਟ ਜਿੰਨਾ ਜਲਦੀ ਆਏ, ਉਨਾ ਹੀ ਅੱਛਾ ਆਊਟਕਮ ਰਹਿੰਦਾ ਹੈ। Time is brain. It is applicable for both ischemic as well as hemorrhagic stroke.
ਫਿਰ ਵੀ ਕੋਈ ਡਿਊਰੇਸ਼ਨ ਹੁੰਦੀ ਹੈ ਵੀ ਇੰਨੀ ਡਿਊਰੇਸ਼ਨ ਦੇ ਵਿੱਚ ਪੇਸ਼ੈਂਟ ਜਲਦੀ ਪਹੁੰਚ ਜਾਂਦਾ ਤਾਂ ਬ੍ਰੇਨ ਹੈਮਰੇਜ ਬਣਦੇ, ਅਦਰਵਾਈਜ਼ ਜ਼ਿਆਦਾਤਰ ਬ੍ਰੇਨ ਹੈਮਰੇਜ ਦੇ ਪੇਸ਼ੈਂਟ ਰਸਤੇ 'ਚ ਹੀ ਉਹਨਾਂ ਦੀ ਡੈਥ ਹੋ ਜਾਂਦੀ ਹੈ।
ਇਹਦੇ ਵਿੱਚ ਦੇਖੋ, ਪੇਸ਼ੈਂਟ ਸ਼ੁਰੂਆਤ ਵਾਲੇ 2 to 6 hours 'ਚ ਆ ਜਾਏ ਤਾਂ ਉਹਦੇ 'ਚ ਅੱਛਾ ਆਊਟਕਮ ਰਹਿੰਦਾ।
ਬੇਸਿਕਲੀ ਅੱਜ ਕੱਲ੍ਹ ਜਿਹੜੇ ਅਜੋਕੇ ਸਮੇਂ ਦੀ ਗੱਲ ਕਰਤੀ ਸੀ, ਅੱਜ ਕੱਲ੍ਹ ਲਾਈਫ ਸਟਾਈਲ ਸਾਡਾ ਚੇਂਜ ਹੋ, ਖਾਣ ਪੀਣ ਦਾ, ਰਹਿਣ ਦਾ ਵੀ ਸਟਾਈਲ ਚੇਂਜ ਹੋ ਗਿਆ। ਜ਼ਿਆਦਾ ਕੋਈ ਸਾਡੀ ਐਕਸਰਸਾਈਜ਼ ਵਰਕਿੰਗ ਨਹੀਂ ਹੈਗੀ ਆ, ਚੇਅਰ 'ਤੇ ਬਹਿ ਕੇ ਕੰਮ ਕਰਦੇ ਆ, ਚਾਹੇ ਆਫੀਸ਼ੀਅਲ ਹੋਵੇ, ਕਿਤੇ ਵੀ ਹੋਵੇ। ਮੰਨਦੇ ਹੋ ਇਸ ਗੱਲ ਨੂੰ, ਇਸ ਦਾ ਵੀ ਅਸਰ ਸਾਡੀ ਸਿਹਤ ਜਾਂ ਬੀਪੀ 'ਤੇ ਸਿੱਧੀ ਪਿਆ?
ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ। ਫਿਜ਼ੀਕਲ ਐਕਟੀਵਿਟੀ ਸਾਡੇ ਸਰੀਰ ਲਈ ਬਹੁਤ ਇੰਪੋਰਟੈਂਟ ਹੈ। ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਨਿਯੰਤਰਣ ਕਰਦੀ ਹੈ, ਇਹ ਸਾਡੀ ਸ਼ੂਗਰ ਨੂੰ ਨਿਯੰਤਰਣ ਕਰਦੀ ਹੈ, ਕੋਲੈਸਟਰੋਲ ਨੂੰ ਨਿਯੰਤਰਣ ਕਰਦੀ ਹੈ ਤੇ ਇਹ ਜਿੰਨੇ ਵੀ ਅਟੈਕਸ ਨੇ, ਚਾਹੇ ਅਸੀਂ ਹਾਰਟ ਅਟੈਕ ਕਹੀਏ, ਬ੍ਰੇਨ ਅਟੈਕ ਕਹੀਏ, ਉਹਨਾਂ ਦੀ ਪ੍ਰੀਵੈਂਸ਼ਨ ਦੇ ਵਿੱਚ ਸਾਡੀ ਹੈਲਪ ਕਰਦੀ ਹੈ।
ਕੀ ਇਲਾਜ ਹੈ? ਅਗਰ ਸਿੰਪਲ ਗੱਲ ਕੀਤੀ ਜਾਵੇ, ਅਗਰ ਕੋਈ ਮਰੀਜ਼ ਹੈ, ਸਾਡੀ ਇੰਟਰਵਿਊ ਦੇਖ ਰਿਹਾ ਅੱਜ, ਕਿਉਂਕਿ ਸਰਦੀਆਂ ਦਾ ਮੌਸਮ ਸ਼ੁਰੂ, ਜ਼ਿਆਦਾਤਰ ਸਟ੍ਰੋਕ ਇਹਨਾਂ ਦਿਨਾਂ 'ਚ ਕਾਫੀ ਹੋ ਜਾਂਦੇ ਆ, ਕੀ ਲੱਗ ਰਿਹਾ ਵੀ ਇਹਨਾਂ ਦਿਨਾਂ ਦੇ ਵਿੱਚ ਆਮ ਬੜੇ ਲੋਕਾਂ ਨੂੰ ਕਿਸ ਤਰ੍ਹਾਂ ਦੇ ਧਿਆਨ ਰੱਖਣਾ ਚਾਹੀਦਾ ਆਪਣੀ ਹੈਲਥ ਬਾਰੇ, ਖਾਸ ਕਰਕੇ ਸਟ੍ਰੋਕ ਤੋਂ ਬਚਣ ਵਾਸਤੇ?
ਦੇਖੋ, ਸਭ ਤੋਂ ਇੰਪੋਰਟੈਂਟ ਚੀਜ਼ ਹੈ, ਜਿਸ ਵੀ ਵਿਅਕਤੀ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈਗੀ ਹੈ, ਉਹਨੂੰ ਖਾਸ ਤੌਰ ਤੇ ਸਰਦੀਆਂ ਦੇ ਮਹੀਨਿਆਂ ਵਿੱਚ ਆਪਣੇ ਬਲੱਡ ਪ੍ਰੈਸ਼ਰ ਨੂੰ ਰੈਗੂਲਰ ਚੈੱਕ ਕਰਨਾ ਹੈ, ਕਿਉਂਕਿ ਠੰਡ ਦੇ ਮੌਸਮ 'ਚ ਬੀਪੀ ਆਮ ਤੌਰ ਤੇ ਬੇਸਲਾਈਨ ਤੋਂ ਉੱਪਰ ਜਾਂਦਾ ਹੈ ਤੇ ਜੇ ਬੀਪੀ ਵੱਧਦਾ ਹੈ ਤੇ ਉਹਨਾਂ ਨੂੰ ਆਪਣੀ ਦਵਾਈ ਦੇ ਵਿੱਚ ਡਾਕਟਰ ਦੀ ਸਲਾਹ ਦੇ ਅਨੁਸਾਰ ਚੇਂਜਸ ਲਿਆਉਣੀਆਂ ਨੇ, ਕੋਈ ਡੋਜ਼ ਇਨਕਰੀਜ਼ ਕਰਨੀ ਹੈ ਜਾਂ ਦੂਸਰੀ ਦਵਾਈ ਐਡ ਕਰਨੀ ਹੈ, ਇਹ ਹੈ। ਇਸੇ ਤਰ੍ਹਾਂ ਹੀ ਬਲੱਡ ਸ਼ੂਗਰ ਹੈ ਤੇ ਆਪਣੇ ਆਪ ਨੂੰ ਫਿਜ਼ੀਕਲੀ ਐਕਟਿਵ ਰੱਖ ਸਕਦੇ ਹੋ ਤੁਸੀਂ। ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਓਵਰ ਐਗਜ਼ਰਸ਼ਨ ਕਰਨਾ ਹੈ, ਠੀਕ ਹੈ? ਮੋਡਰੇਟ ਐਕਸਰਸਾਈਜ਼ ਕਰ ਸਕਦੇ ਹਾਂ। ਐਜ਼ ਪਰ ਰਿਕਮੈਂਡੇਸ਼ਨ ਤੁਸੀਂ 30 minutes, 40 minutes, 5 days a week exercise ਕਰ ਸਕਦੇ ਹੋ। Even brisk walking, simple walking is also helpful.
ਪੰਜਾਬੀ ਹੈ, ਪੰਜਾਬ ਦੇ ਵਿੱਚ ਕਲਚਰ ਸਾਡਾ ਕਾਫੀ ਵੱਡਾ ਹੈ, ਵਾਸਟ ਵੀ ਹੈ ਔਰ ਖਾਸ ਕਰਕੇ ਪੰਜਾਬੀ ਨਾਨ ਵੈਜ, ਅਲਕੋਹਲ ਕਾਫੀ ਲੈਂਦੇ ਸਰਦੀਆਂ ਦੇ ਦਿਨਾਂ 'ਚ। ਕੀ ਲੱਗਦਾ ਕਿ ਰਿਸਕ ਫੈਕਟਰ ਹੈ ਇਹਨਾਂ ਚੀਜ਼ਾਂ ਦਾ ਵੀ ਕਿਤੇ?
ਜਿੱਥੋਂ ਤੱਕ ਨਾਨ ਵੈਜ ਦਾ ਸਵਾਲ ਹੈ, ਪਰ ਸੇ ਨਾਨ ਵੈਜ ਇੱਕ ਡਾਇਰੈਕਟ ਰਿਸਕ ਫੈਕਟਰ ਨਹੀਂ ਹੈ। ਤੁਸੀਂ ਨਾਨ ਵੈਜ ਖਾਂਦੇ ਹੋ, ਖਾ ਸਕਦੇ ਹੋ, ਲੇਕਿਨ ਉਹਦੇ 'ਚ ਨਮਕ ਦੀ, ਸਾਲਟ ਦੀ ਮਾਤਰਾ ਬਿਲਕੁਲ ਘੱਟ ਕਰੋ। ਤੇ ਜਦੋਂ ਅਸੀਂ ਉਹਨੂੰ ਫਰਾਈਡ ਵੀ ਕਰਦੇ ਹਾਂ, try to use little oil, ਘੱਟ ਤੋਂ ਘੱਟ ਤੇਲ ਜਾਂ ਘਿਓ ਉਹਦੀ ਵਰਤੋਂ ਕਰੋ। Alcohol is also consider risk factor. Alcohol ਜਿਹੜਾ ਹੈ ਹਾਰਟ ਦੇ ਲਈ ਵੀ, ਬ੍ਰੇਨ ਦੇ ਲਈ ਵੀ ਰਿਸਕ ਫੈਕਟਰ ਮੰਨਿਆ ਜਾਂਦਾ। ਇਹਨੂੰ ਜਾਂ ਤਾਂ ਬੰਦ ਕਰਨਾ ਚਾਹੀਦਾ ਜਾਂ ਇਹਨੂੰ ਬਿਲਕੁਲ ਘਟਾਉਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਲੁਧਿਆਣਾ ਦੇ ਸੀਐਮਸੀ ਦੇ ਮਾਹਿਰ ਨਿਊਰੋਲੋਜਿਸਟ ਡਾਕਟਰ ਰਾਜੇਸ਼ਵਰ ਜੀ। ਖਾਸ ਕਰਕੇ ਜਿਹੜਾ ਅਕਤੂਬਰ ਦਾ ਮਹੀਨਾ ਹੈ, ਇਹ ਸਟ੍ਰੋਕ ਮਹੀਨਾ ਦੇ ਮੰਥ ਦੇ ਵਿੱਚ ਮਨਾਇਆ ਜਾਂਦਾ, ਤਾਂ ਖਾਸ ਕਰਕੇ ਸਰਦੀਆਂ ਦਾ ਮੌਸਮ ਸ਼ੁਰੂ ਆ ਤਾਂ ਬਿਲਕੁਲ ਇਨਸਾਨੀ ਜ਼ਿੰਦਗੀ ਦਾ ਜਿਹੜਾ ਰਿਸਕ ਫੈਕਟਰ ਹੁੰਦੇ, ਗੰਭੀਰ ਸਮੱਸਿਆ ਜਿਹੜੀ ਸਟ੍ਰੋਕ ਦੀ ਹੈ, ਉਹ ਇਹਨਾਂ ਦਿਨਾਂ 'ਚ ਕਾਫੀ ਜਿਹੜਾ ਹਾਈ ਰਿਸਕ ਹੋ ਜਾਂਦੇ। ਤਾਂ ਡਾਕਟਰਾਂ ਦੀ ਸਲਾਹ, ਖਾਸ ਕਰਕੇ ਡਾਕਟਰ ਰਾਜੇਸ਼ਵਰ ਨੇ ਸਲਾਹ ਦਿੱਤੀ ਹੈ ਵੀ ਇਹਨਾਂ ਦਿਨਾਂ 'ਚ ਖਾਸ ਕਰਕੇ ਉਹ ਜਿਹੜੇ ਸ਼ਖਸ ਹੈ ਪਿੰਡਾਂ 'ਚ ਰਹਿਣ ਵਾਲੇ, ਜਿਹੜਾ ਸਰਦੀਆਂ ਤੋਂ ਬਚਣ ਵਾਸਤੇ ਅਲਕੋਹਲ ਦਾ ਸੇਵਨ ਕਰਦੇ, ਤਾਂ ਇਸ ਤੋਂ ਪਰਹੇਜ਼ ਕਰਨ। ਖਾਸ ਕਰਕੇ ਵੀਪੀ ਦੇ ਮਰੀਜ਼, ਉਹ ਆਪਣੇ ਇਸ ਵੀਪੀ ਨੂੰ ਕੰਟਰੋਲ ਕਰਨ ਵਾਸਤੇ ਨਿਯਮਿਤ ਆਪਣੇ ਆਪਣੇ ਨਜ਼ਦੀਕੀ ਐਮਡੀ ਡਾਕਟਰ ਕੋਲ ਦੀ ਨਿਯਮਿਤ ਜਾਂਚ ਜ਼ਰੂਰ ਕਰਾਉਣ, ਕਿਉਂਕਿ ਇਹ ਜਿਹੜਾ ਸਰਦੀਆਂ ਦਾ ਮੌਸਮ ਹੈ, ਇਹਦੇ ਵਿੱਚ ਜਿਹੜਾ ਸਟ੍ਰੋਕ ਤੇ ਜਿਹੜਾ ਰਿਸਕ ਹੈ ਉਹ ਕਾਫੀ ਵੱਧ ਜਾਂਦਾ, ਖਾਸ ਕਰਕੇ ਬਲੱਡ ਬੀਪੀ ਹਾਈ ਹੋਣਾ। ਤਾਂ ਇਸ ਦੇ ਨਾਲ ਹੀ ਆਪਣੀ ਜਿਹੜੀ ਘਰ ਦੀਆਂ ਮੈਡੀਸਨ ਆ, ਉਹਦਾ ਤੁਸੀਂ ਪ੍ਰਯੋਗ ਨਾ ਕਰੋ। ਅਕਸਰ ਹੀ ਡਾਕਟਰ ਕਹਿੰਦੇ, "Don't take your medicine of your own." ਤਾਂ ਕਦੀ ਵੀ ਘਰ ਦੀ ਦਵਾਈ ਬਿਲਕੁਲ ਨਾ ਤੁਸੀਂ ਲਓ। ਖਾਸ ਕਰਕੇ ਸਰਦੀਆਂ ਦਿਨਾਂ 'ਚ ਆਪਣੀ ਸਿਹਤ ਦਾ ਤੁਸੀਂ ਬਰਾਬਰ ਧਿਆਨ ਰੱਖੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, ਲੁਧਿਆਣਾ।